ਕੈਰੀ ਜੀ, ਸਭ ਤੋਂ ਪਹਿਲਾਂ ਤਾਂ ਇਹ ਆਈਡੀਆ ਕਿੱਥੋਂ ਆਇਆ ਕਿ ਤੁਸੀਂ ਇੰਨੇ ਬੱਚਿਆਂ ਨੂੰ ਤੁਸੀਂ ਅਡੋਪਟ ਕਰ ਰਹੇ ਹੈ, ਇੰਨੇ ਬੱਚਿਆਂ ਨੂੰ ਤੁਸੀਂ ਹੋਰ ਐਜੂਕੇਸ਼ਨ ਦੇਣਾ ਚਾਹ ਰਹੇ ਹੋ?
ਦੇਖੋ, ਇਹ ਜਿਹੜਾ ਆਈਡੀਆ ਅੱਜ ਦਾ ਹੈ ਤੇ ਇਹਦੇ ਵਿੱਚ ਦੋ, ਇਹਦੇ ਤਿੰਨ ਪਹਿਲੂ ਨੇ ਇਸ ਪ੍ਰੋਗਰਾਮ ਦੇ। ਇੱਕ ਤਾਂ ਹੈ ਬੱਚੇ ਅਡਾਪਟ ਕਰਨਾ, ਜੋ ਕਿ ਮੈਂ ਲਾਸਟ ਮੰਥ ਮੈਂ ਅ, ਪਹਿਲਾਂ ਆਪਣੇ ਪਿੰਡ ਤੋਂ ਕਰਦਾ ਆ ਰਿਹਾ ਤੇ ਹੁਣ ਮੈਂ ਪੱਚੀ ਬੱਚੇ ਸਾਲ ਦੇ ਅਡਾਪਟ ਕਰਨ ਦੇ ਲਈ ਅ, ਆਪਣਾ ਉਹਨਾਂ ਨੂੰ ਸਪਾਂਸਰ ਕਰਨ ਦੇ ਲਈ ਜਾ ਰਿਹਾ, ਜਿਹਦੇ ਵਿੱਚ ਮੇਰਾ ਮੇਨ ਮਕਸਦ ਹੈ ਕਿ ਕੋਈ ਵੀ ਬੱਚਾ ਐਜੂਕੇਸ਼ਨ ਨੂੰ ਲੈ ਕੇ, I think education ਜਿਹੜੀ ਹੈ ਉਹ ਹਰ ਦੀ ਲਾਈਫ ਦੀ ਨੈਸੈਸਿਟੀ, ਹਰ ਦਾ ਰਾਈਟ ਹੈ। ਕੁਝ ਬੱਚੇ ਇਦਾਂ ਦੇ ਹੁੰਦੇ ਆ ਜਿਹੜੇ ਸਿਰਫ ਪੈਸਿਆਂ ਦੀ ਬਦੌਲਤ ਆਪਣੀ ਐਜੂਕੇਸ਼ਨ ਤੋਂ, ਆਪਣੇ ਡ੍ਰੀਮਸ ਨੂੰ ਅਚੀਵ ਕਰਨ ਤੋਂ ਵਾਂਝੇ ਰਹਿ ਜਾਂਦੇ ਆ। ਤਾਂ ਮੈਂ ਨਹੀਂ ਚਾਹੁੰਦਾ ਕਿ ਉਹ ਬੱਚੇ ਆਪਣੀ ਇਸ ਚੀਜ਼ ਤੋਂ ਵਾਂਝੇ ਰਹਿਣ। ਕੁਝ ਬੱਚੇ ਇੰਨੇ ਕੁ ਪੰਜਾਬ ਦੇ ਵਿੱਚ ਇੰਨੇ ਕੁ ਬ੍ਰਿਲੀਅੰਟ ਬੱਚੇ ਹਨ ਜੋ ਕਿ ਅਸੀਂ ਸਿਵਲ ਸਰਵਿਸਿਜ਼ ਤੱਕ ਇੱਥੋਂ ਪ੍ਰੋਡਿਊਸ ਕਰ ਸਕਦੇ ਹਾਂ। ਬਟ ਸਭ ਤੋਂ ਵੱਡਾ ਚੈਲੰਜ ਕੀ ਹੈ? ਚੈਲੰਜ ਹੈ ਕਿ ਉਹ ਬੱਚੇ ਆਪਣੀਆਂ ਟਿਊਸ਼ਨ ਫੀਸਸ ਤੱਕ ਉਹਨਾਂ ਦੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ। ਹੁਣੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਊਂਗਾ। ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਦੇਖਿਆ ਹੋਣਾ ਕਿ ਲਾਸਟ ਵੀਕ ਸਾਡੇ ਕੋਲ ਅ, ਇੱਕ ਮੀਡੀਆ ਦਾ ਆਰਟੀਕਲ ਆਇਆ, ਜਿਹਦੇ ਵਿੱਚ ਪੰਜਾਬ ਦੇ ਤਿੰਨ ਬੱਚਿਆਂ ਨੇ ਪੰਜ ਬਿਟਵੀਨ five to six thousand India ranking NEET the clear ਕੀਤੀ। ਪਰ ਉਹ ਸਿਰਫ ਰੀਜ਼ਨ ਕੀ ਹੈ ਕਿ ਉਹ ਆਪਣੀ ਟਿਊਸ਼ਨ ਫੀਸ ਉਹਨਾਂ ਦੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ। ਬਟ ਮੇਰਾ ਕੀ ਕੁਐਸਚਨ ਹੈ ਕਿ ਕੀ ਜੋ ਬੱਚੇ ਅੱਜ ਛੇ ਹਜ਼ਾਰ ਤੱਕ ਦੀ ਰੈਂਕਿੰਗ ਇੰਡੀਆ ਲੈਵਲ ਤੇ ਅਚੀਵ ਕਰ ਸਕਦੇ, ਕੀ ਸਿਰਫ ਉਹ ਉਹਨਾਂ ਦਾ ਸੁਪਨਾ ਜਿਹੜਾ ਡਾਕਟਰ ਬਣਨ ਦਾ ਉਹ ਰਹਿ ਸਕਦਾ ਕਿਉਂਕਿ ਉਹਨਾਂ ਦੇ ਮਾਪੇ ਗਰੀਬ ਨੇ? ਨਹੀਂ। ਇਸ ਕਰਕੇ ਅਸੀਂ ਕੀ ਚਾਹੁੰਦੇ ਹਾਂ ਕਿ ਅਸੀਂ ਦੇਖੋ ਇੱਕ ਸਟਾਰਟਅਪ ਕੀਤਾ ਕਿ ਪੱਚੀ ਤੋਂ ਅਸੀਂ ਸਟਾਰਟ ਕਰ ਸਕੀਏ, ਬਟ ਮੈਨੂੰ ਲੱਗਦਾ ਕਿ ਇੱਕ ਇਸ ਦੇ ਨਾਲ ਕਈ ਹੋਰ ਕੜੀਆਂ ਜੁੜਨਗੀਆਂ। ਮੇਰੇ ਵਰਗੇ ਕਈ ਐਨ ਆਰ ਆਈਜ਼ ਜਾਂ ਇੰਡੀਅਨ ਜਿਹੜੇ ਐਂਟਰਪ੍ਰਨੋਰ ਨੇ, ਉਹ ਅੱਗੇ ਆਉਣਗੇ ਕਿ ਜਿਹਦੇ ਨਾਲ ਅਸੀਂ ਪੰਜਾਬ ਦੇ ਵਿੱਚ ਬੱਚ- ਹਰ ਇੱਕ ਬੱਚੇ ਨੂੰ ਉਹ ਐਜੂਕੇਸ਼ਨ ਦਾ ਡ੍ਰੀਮ ਦੇ ਸਕੀਏ।
ਅੱਜ ਜਿਹੜਾ ਤੁਸੀਂ ਐਮਓਯੂ ਸਾਈਨ ਕੀਤਾ ਹੈ ਰੋਪੜ ਨਾਲ, ਉਸ ਐਮਓਯੂ ਕਿਸ ਰਿਗਾਰਡਿੰਗ?
ਸੋ ਜੋ ਆਈਆਈਟੀ ਰੋਪੜ ਦੇ ਨਾਲ ਅਸੀਂ ਐਮਓਯੂ ਕੀਤਾ, ਉਹਦੇ ਵਿੱਚ ਵੀ ਸੇਮ ਸਾਡਾ ਮਕਸਦ ਹੈ। I I T is a well known leading institution of India, ਜਿਹੜੇ ਕਿ ਟੈਕਨੋਲੋਜੀ ਦੇ ਵਿੱਚ ਬਹੁਤ ਸਾਰਾ ਟੈਲੈਂਟ ਪ੍ਰੋਡਿਊਸ ਕਰ ਰਹੇ ਨੇ। ਸਾਡਾ ਮਕਸਦ ਸੇਮ ਹੈ ਕਿ ਜਿਹੜਾ ਵੀ ਟੈਲੈਂਟ ਜੋ ਪੰਜਾਬ ਦਾ ਹੈ, ਇੰਡੀਆ ਦਾ ਹੈ, ਜੋ ਆਈਆਈਟੀ ਤੋਂ ਪੜ੍ਹ ਕੇ ਜਾਂ ਉਸ ਤੋਂ ਫਰਦਰ ਸਟੱਡੀਜ਼ ਦੇ ਲਈ ਆਸਟ੍ਰੇਲੀਆ ਦੇ ਵਿੱਚ ਆਪਣਾ ਇੰਟਰਨੈਸ਼ਨਲ ਐਕਸਪੋਜ਼ਰ ਲੈਣਾ ਚਾਹੁੰਦਾ ਹੈ, ਤੇ ਉਹਦੇ ਉਹਨੂੰ ਅਸੀਂ ਅ, ਇੱਕ ਪਲੇਟਫਾਰਮ ਤੇ ਲੈ ਕੇ ਆ ਸਕਦੇ ਹਾਂ।
ਲੱਗਦਾ ਹੈ ਕਿ ਬੱਚੇ ਪੜ੍ਹਨ ਦੇ ਲਈ, ਬਹੁਤ ਬੱਚੇ ਸੁਪਨਾ ਲੈ ਕੇ ਜਾਂਦੇ ਆ ਬਾਹਰ, ਪੜ੍ਹਦੇ ਵੀ ਆ, ਪਰ ਉੱਥੇ ਹੀ ਸੈਟਲ ਹੋ ਕੇ ਰਹਿ ਜਾਂਦੇ ਆ, ਪਰ ਤੁਸੀਂ ਵਾਪਸ ਆ ਕੇ ਆਪਣੀ ਉਸੇ ਧਰਤੀ ਨੂੰ ਸਰਵ ਕਰ ਰਹੇ ਹੋ।
ਨਹੀਂ, ਦੇਖੋ, ਇਹ ਬਿਲਕੁਲ ਅ, ਅ, ਮੈਂ ਕਹੂੰਗਾ ਅ, ਸਹੀ ਨਹੀਂ ਹੋਣਾ ਕਹਿਣਾ ਕਿ ਉਹ ਉੱਥੇ ਹੀ ਸੈਟਲ ਹੋ ਜਾਂਦੇ ਨੇ। ਹਰ ਕੋਈ ਐਨ ਆਰ ਆਈ ਹੈ, ਚਾਹੇ ਮੈਂ ਹਾਂ, ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਦੇਸ਼ ਦੇ ਐਨ ਆਰ ਆਈ, ਉਹਨਾਂ ਦੇ ਵਿੱਚ ਪੰਜਾਬ ਦੇ ਲਈ, ਇੰਡੀਆ ਦੇ ਲਈ ਬਹੁਤ ਵੱਡੀ ਪੈਨ ਹੈ। ਹਰ ਬੰਦਾ ਵਾਪਸ, ਹਰ ਐਨ ਆਰ ਆਈ ਵਾਪਸ ਆਉਣਾ ਚਾਹੁੰਦਾ ਹੈ। ਤੇ ਅੱਜ ਦੇ ਪਿਛਲੇ ਦੋ ਸਾਲ 'ਚ ਅਸੀਂ ਬਹੁਤ ਵੱਡੇ ਲੈਵਲ ਤੇ ਰਿਵਰਸ ਮਾਈਗ੍ਰੇਸ਼ਨ ਦੇਖ ਰਹੇ ਹਾਂ ਤੇ ਲੋਕ ਆ ਰਹੇ ਨੇ ਕਿਉਂਕਿ ਉਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਬਹੁਤ ਸਾਰੀ ਓਪਰਚੁਨਿਟੀਜ਼ ਵੀ ਨਜ਼ਰ ਆ ਰਹੀਆਂ ਤੇ ਉਹਨਾਂ ਦੇ ਅੰਦਰ ਆਪਣੇ ਦਿਲ ਦੇ ਵਿੱਚ ਇੱਕ ਪੇਨ ਹੈ ਆਪਣੇ ਲੋਕਾਂ ਦੇ ਲਈ ਕੁਝ ਕਰਨ।
ਦੇਖੋ, ਅੱਜ ਮੈਨੂੰ ਇੱਥੇ ਆ ਕੇ ਇੱਦਾਂ ਲੱਗਿਆ ਕਿ ਸਾਨੂੰ ਇੱਕ ਪੰਜਾਬ 'ਚ ਬਹੁਤ ਵੱਡੀ ਹੋਪ ਦਿੱਤੀ ਗਈ ਹੈ ਬੱਚਿਆਂ ਨੂੰ। ਬੜੇ ਬੱਚੇ ਨੇ ਜਿਨ੍ਹਾਂ ਦੇ ਕੋਲ, ਜਿੱਦਾਂ ਇਹਨਾਂ ਨੇ ਦੱਸਿਆ ਵੀ ਹੈ ਸਾਨੂੰ ਸਾਰਿਆਂ ਨੂੰ ਕਿ ਐਜੂਕੇਸ਼ਨ ਕਰਨਾ ਚਾਹੁੰਦੇ ਨੇ, ਇੰਟੈਲੀਜੈਂਸ ਹੈਗੀ ਆ, ਪਰ ਰਿਸੋਰਸਸ ਨਹੀਂ ਹੁੰਦੇ। ਮੈਨੂੰ ਲੱਗਦਾ ਹੁਣ ਸਾਡੇ ਕੋਲ ਇੱਕ ਐਡਾ ਵੱਡਾ ਪਲੇਟਫਾਰਮ ਮਿਲਿਆ ਜਿੱਥੇ ਕਿ ਉਹਨਾਂ ਦਾ ਫਿਊਚਰ ਜਿਹੜਾ ਉਹ ਬਹੁਤ ਬ੍ਰਾਈਟ ਹੋਏਗਾ। ਮੈਂ ਖੁਦ ਆਪਣੀ ਜ਼ਿੰਦਗੀ ਤਕਰੀਬਨ ਬਾਹਰ ਕੱਟੀ ਹੈ ਔਰ ਮੈਨੂੰ ਪਤਾ ਕਿ ਜਦੋਂ ਐਜੂਕੇਸ਼ਨ ਬਾਹਰ ਜਾ ਕੇ ਯੂਨੀਵਰਸਿਟੀ ਜਿਹੜੇ ਸਾਨੂੰ ਬੱਚਿਆਂ ਨੂੰ, ਅਗਰ ਆਮ ਤੌਰ ਤੇ ਜਿਹੜੇ ਬੱਚੇ ਹੁੰਦੇ ਨੇ ਪੰਜਾਬ ਦੇ ਆਮ ਘਰਾਂ ਦੇ ਬੱਚੇ, ਬਹੁਤ ਮੁਸ਼ਕਿਲ ਹੈ ਯੂਨੀਵਰਸਿਟੀ 'ਚ ਐਡਮਿਸ਼ਨਸ ਲੈਣਾ। ਔਰ ਇਹ ਕਰਨ ਇਹ ਸੋਚਣਾ ਕਿ ਐਡਮਿਸ਼ਨ ਲੈ ਕੇ ਪੜ੍ਹ ਕੇ ਅਸੀਂ ਪੜ੍ਹ ਲਿਖ ਕੇ ਕਮਾਵਾਂਗੇ ਆਪਣਾ ਔਰ ਆਪਣੇ ਜਿਹੜੇ ਪਰਿਵਾਰ ਦਾ ਪਿੱਛੇ ਲੁੱਕ ਆਫਟਰ ਕਰਾਂਗੇ, ਉਹਨਾਂ ਨੂੰ ਵੀ ਇੰਪਰੂਵ ਕਰਾਂਗੇ। ਅੱਜ ਜਿਹੜਾ ਇਹ ਪਲੇਟਫਾਰਮ ਆ ਨਾ, ਇੱਕ ਬੱਚੇ ਦੀ ਜ਼ਿੰਦਗੀ ਨਹੀਂ ਸੰਭਾਲੇਗਾ, ਇਹਨੇ ਪੂਰੇ ਪਰਿਵਾਰ ਦੀ ਜ਼ਿੰਦਗੀ ਸੰਭਾਲ ਦਿੱਤੀ ਹੈ। ਅਸੀਂ ਗੈਰੀ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਇਹੋ ਜਿਹਾ ਪਲੇਟਫਾਰਮ ਆਇਆ ਔਰ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਹੱਥ ਮਜ਼ਬੂਤ ਕੀਤੇ ਜਾਣ। ਔਰ ਤੁਹਾਡਾ ਸਾਰੇ ਮੀਡੀਆ ਨੂੰ ਵੀ ਮੈਂ ਇਹੀ ਕਹੂੰਗੀ ਕਿ ਇੱਕ ਜ਼ਿੰਮੇਵਾਰੀ ਨਾਲ ਕੰਮ ਕਰਕੇ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਕਿ ਇਹ ਬੱਚਾ ਜਿਹੜਾ ਹੈ, ਇਹਨੂੰ ਜ਼ਰੂਰਤ ਹੈ, ਇਹਨੂੰ ਇਹ ਬਹੁਤ ਇੰਟੈਲੀਜੈਂਟ ਹੈ, ਇਹਨੂੰ ਸਿਰਫ ਇੱਕ ਹੱਥ ਫੜਨ ਦੀ ਲੋੜ ਹੈ, ਜਿੱਦਾਂ ਇਹਨਾਂ ਨੇ ਹੈ ਕਿ ਹੈਲਪਿੰਗ ਹੈਂਡ ਇਹਨਾਂ ਦਾ ਐਨਜੀਓ ਹੈ ਹੀ ਇਸੇ ਲਈ, ਉਸ ਨੂੰ ਤੁਸੀਂ ਜ਼ਰੂਰ ਅੱਗੇ ਲੈ ਕੇ ਆਓ, ਸਾਡੀ ਨੌਲੇਜ 'ਚ ਲੈ ਕੇ ਆਓ, ਤਾਂ ਕਿ ਇਹਨਾਂ ਨਾਲ ਮਿਲਾਇਆ ਜਾਵੇ ਤੇ ਉਹ ਬੱਚਿਆਂ ਦਾ ਵੀ ਫਿਊਚਰ ਅੱਗੇ ਵਧਾਇਆ ਜਾਵੇ। Thank you.
ਕੀ ਲੱਗਦਾ ਉਹ ਉਹ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਊਗਾ ਜਿਹੜੇ ਬੱਚੇ ਅੱਗੇ ਜਾ ਕੇ ਕੋਈ ਗਲਤ ਕੰਮ ਕਰਦੇ ਨੇ, ਕ੍ਰਿਮੀਨਲ ਬਣਦੇ ਨੇ, ਕਿਉਂਕਿ ਉਹ ਚਾਹੁੰਦੇ ਸੀਗੇ ਪੜ੍ਹਨਾ ਪਰ ਉਹਨਾਂ ਨੂੰ ਕਿਤੇ ਪੜ੍ਹਾਈ ਨਹੀਂ ਮਿਲੀ?
ਸੋ ਉਹੀ ਤੇ ਗੱਲ ਹੈ ਨਾ, ਜੇ ਤਾਂ ਹੁਣ ਬੱਚੇ ਹੈਗੇ ਆ ਕਿ ਪੜ੍ਹਾਈ ਚਾਹੁੰਦੇ ਨੇ ਲੇਕਿਨ ਪੈਸੇ ਹੈ ਨਹੀਂਗੇ, ਫਿਰ ਉਹ ਇਹੋ ਜਿਹੇ ਇੱਕ ਇੱਕ ਤਾਂ ਹੁੰਦਾ ਕਿ ਕੁਇਕ ਅਰਨਿੰਗ ਮਨੀ 'ਚ ਪੈ ਜਾਂਦੇ ਨੇ, ਚਾਹੇ ਉਹ ਕਦੇ ਡਰੱਗਸ 'ਚ ਪੈ ਜਾਂਦੇ ਨੇ ਕਿ ਇਹ ਵੇਚੀਏ ਪੈਸੇ ਕਮਾ ਲਈਏ ਜਾਂ ਕੁਛ ਹੋਰ। ਪੈਸਾ ਕਮਾਉਣਾ is always the bottom line of life ਤੇ ਇਹ ਬੜਾ ਇੰਪੋਰਟੈਂਟ ਹੈ, ਮਗਰ ਇਹ ਇਸ ਪੈਸੇ ਨੂੰ ਕਮਾਉਣਾ ਇੱਕ ਐਜੂਕੇਸ਼ਨ ਦੇ ਨਾਲ ਔਰ ਇੱਕ ਕ੍ਰਿਮੀਨਲ ਲਾਈਫ ਦੇ ਨਾਲ ਲੋਟ ਆਫ ਡਿਫਰੈਂਸ। ਮੈਨੂੰ ਲੱਗਦਾ ਇਹ ਇੱਕ ਬੱਚੇ ਨੂੰ ਜ਼ਿੰਦਗੀ ਨਹੀਂ ਦੇ ਰਹੇ, ਇਹ ਪੂਰੇ ਸਮਾਜ ਨੂੰ ਇੱਕ ਜ਼ਿੰਦਗੀ ਦੇ ਰਹੇ ਨੇ। ਅਸੀਂ ਜ਼ਰੂਰ ਤੁਹਾਨੂੰ ਸਭ ਨੂੰ ਮੈਂ ਰਿਕੁਐਸਟ ਕਰਾਂਗੀ, ਐਸਾ ਕੋਈ ਵੀ ਬੱਚਾ ਤੁਹਾਨੂੰ ਕਿਤੇ ਵੀ ਨਜ਼ਰ ਆਏ ਕਿ ਇਸ ਬੱਚੇ ਨੂੰ ਸਿਰਫ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ ਔਰ ਇਹ ਬੱਚੇ ਨੂੰ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ, ਜ਼ਰੂਰ ਤੁਸੀਂ ਗੈਰੀ ਦੇ ਧਿਆਨ 'ਚ ਲੈ ਕੇ ਆਇਓ ਔਰ ਸਾਨੂੰ ਉਸ ਚੀਜ਼ ਦਾ ਜ਼ਰੂਰ ਦੱਸੋ। Thank you, thank you very much.
ਬੱਚਿਆਂ ਨੂੰ ਗੋਦ ਲੈ ਕੇ ਉਹਨਾਂ ਦੀ ਸਿੱਖਿਆ ਨੂੰ ਪੂਰਾ ਕਰਨ ਦਾ, ਉਹਦਾ ਸੁਪਨਾ ਪੂਰਾ ਕਰਨ ਦਾ ਕਿਵੇਂ ਦੇਖਦੇ ਹੋ?
ਨਹੀਂ, ਬੜਾ ਵਧੀਆ ਜੀ। ਮੈਨੂੰ ਅਹ, ਜਦੋਂ ਮੈਂ ਸਪੀਚ ਸੁਣੀ ਜਾਂ ਮੈਂ ਇਸ ਪ੍ਰੋਗਰਾਮ ਬਾਰੇ ਸੁਣਿਆ, ਮੈਨੂੰ ਬੜਾ ਵਧੀਆ ਲੱਗਾ ਕਿ ਚਲੋ ਕੋਈ ਬੰਦਾ ਤੇ ਇਨੀਸ਼ੀਏਟਿਵ ਲੈ ਰਿਹਾ ਆ। ਬੈਕਗ੍ਰਾਉਂਡ ਆਲਮੋਸਟ ਗੈਰੀ ਜੀ ਦਾ ਵੀ ਕਿਸੇ ਸਧਾਰਨ ਜਿਹੇ ਪਰਿਵਾਰ ਤੋਂ ਹੀ ਹੋਊਗਾ। ਜਦੋਂ ਇੱਕ ਸਧਾਰਨ ਪਰਿਵਾਰ ਦਾ ਬੰਦਾ ਕਾਮਯਾਬ ਹੁੰਦਾ ਆ ਤਾਂ ਉਹ ਡੈਫੀਨੇਟਲੀ ਆਪਣੇ ਵਰਗ ਬਾਰੇ ਸੋਚਦਾ। ਸੋ ਮੈਨੂੰ ਲੱਗਦਾ ਗੈਰੀ ਜੀ ਦਾ ਇਹ ਅਹ, ਫਰਜ਼ ਵੀ ਬਣਦਾ ਸੀ ਔਰ ਉਹ ਫਰਜ਼ ਨਿਭਾ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਅੱਛਾ, ਇਹ ਇਨੀਸ਼ੀਏਟਿਵ ਪਹਿਲੀ ਵਾਰ ਲਿਆ ਗਿਆ ਹੈ ਇਸ ਨੂੰ ਦੇਖਦੇ ਹੋਏ?
ਆ ਬੜਾ ਡਿਫਰੈਂਟ ਹੈ ਜੀ। ਦੇਖੋ, ਮੈਂ ਅੰਦਰ ਸਟੇਜ ਤੇ ਵੀ ਬੋਲਣਾ ਸੀ, ਬਟ ਮੈਨੂੰ ਸਮਝ ਹੀ ਨਹੀਂ ਸੀ ਆਉਂਦਾ ਲਫ਼ਜ਼ ਕੀ ਵਰਤਾਂ, ਕਿਉਂਕਿ ਅਸੀਂ ਫਿਲਮੀ ਬੰਦੇ ਆ, ਫਿਲਮਾਂ ਦੀਆਂ ਗੱਲਾਂ ਕਰਨ ਵਾਲੇ ਬੰਦੇ ਆ। ਬਟ ਇਹ ਇਹ ਇੱਕ ਵੱਖਰਾ ਜਿਹਾ ਸੀਗਾ। ਮੈਨੂੰ ਲੱਗਦਾ ਬੜਾ ਵਧੀਆ ਆ ਕਿ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਜਿਹੜੇ ਬੱਚੇ ਕੁਝ ਅੱਗੇ ਕਰਨਾ ਚਾਹੁੰਦੇ ਆ, ਤਾਂ ਮਾਈਂਡ 'ਚ ਬਿਜ਼ਨਸ ਆਈਡੀਆ ਉਹਨਾਂ ਦੇ ਹੈਗੇ ਆ ਤੇ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ। ਇਹ ਕਮ ਸੇ ਕਮ ਮੌਕਾ ਤੇ ਦੇ ਰਹੇ ਔਰ ਦੇ ਕਿੱਥੋਂ ਰਹੇ ਨੇ? ਆਸਟ੍ਰੇਲੀਆ ਤੋਂ ਆ ਕੇ, ਹਨਾ, ਉੱਥੋਂ ਦੀਆਂ ਕੋਲੈਬੋਰੇਸ਼ਨਸ ਦੇ ਨਾਲ ਇਹ ਇੱਥੋਂ ਦੇ ਬੱਚਿਆਂ ਨੂੰ ਸਪੋਰਟ ਕਰਨ ਦੇ। ਇਹ ਬੜੀ ਵਧੀਆ ਮੈਨੂੰ ਗੱਲ ਲੱਗੀ।
ਠੀਕ ਹੈ ਭਾਜੀ।
Thank you.
Thank you ਭਾਜੀ।